2019 ਦੇ ਵਿੱਚ ਮੈਂ ਆਹ ਗਲਤ ਪੰਗਾ ਲਿਆ ਸੀ ਮਲੇਸ਼ੀਆ ਜਾਣ ਦਾ। ਮਲੇਸ਼ੀਆ ਗਿਆ, ਪਰ ਉਹ ਏਜੰਟ ਸੀਗਾ ਅੱਗਿਓਂ, ਉਹਨੇ ਮੈਨੂੰ ਆਹ ਕੰਮ 'ਚ ਫਸਾਤਾ। ਮੈਨੂੰ ਨਹੀਂ ਫਸਾਇਆ, ਨਾਲ ਅਸੀਂ ਚਾਰ ਬੰਦੇ ਹੋਰ ਸੀ ਮੇਰੇ ਨਾਲ, ਵਿਵੇਕ ਗੁਪਤਾ ਸੀ, ਅਹਿਮਦ ਜਮੂਲਾ ਸੀ ਤੇ ਇੱਕ ਮੁੰਡਾ ਹੋਰ ਸੀਗਾ ਨਾਲ ਵਿਚਾਰਾ, ਉਹਦਾ ਨਾਂ ਨਹੀਂ ਮੈਨੂੰ ਯਾਦ ਹੈਗਾ ਕਿਉਂਕਿ ਉਹ ਥੋੜ੍ਹਾ ਟਾਈਮ ਹੀ ਰਿਹਾ ਸੀਗਾ। ਤੇ ਗੱਲ ਇਹ ਆ ਵੀ ਆਪਾਂ ਨੂੰ ਜਿਹੜੀ ਵੀ ਮਤਲਬ ਤੁਸੀਂ ਸਟੈਪ ਲੈਣਾ ਅੱਗੇ, ਉਹ ਪੂਰਾ ਜਾਣਕਾਰੀ ਨਾਲ ਲਓ। ਅਗਰ ਮਤਲਬ ਏਜੰਟਾਂ ਦੇ ਚੱਕਰ ਤਾਂ ਨਾ ਹੀ ਫਸੋ, ਠੀਕ ਹੈ। ਇਹ 2019 ਦੀ ਵੀਡੀਓ ਆ, ਮੈਂ 2024 ਦੇ ਵਿੱਚ ਅਪਲੋਡ ਕਰ ਰਿਹਾ। ਤੇ ਉੱਦਾਂ ਹੀ ਮੇਰੇ ਖਿਆਲ 'ਚ ਕਈ ਵਾਰ ਆਉਂਦੀ ਆ ਵੀ ਮੈਂ ਯਾਰ 20-20 ਕਿਲੋਮੀਟਰ ਤੁਰਦਾ ਹੁੰਦਾ ਸੀ ਨਾ, ਵੀ ਹੁਣ ਮਤਲਬ ਹਿਸਾਬ ਕਿਤਾਬ ਜਿਹਾ ਉਹ ਦੇਖਦਾ ਨਾ ਵੀ ਮਤਲਬ ਗਰਮੀ ਬੜੀ ਹੁੰਦੀ ਸੀ। ਵੈਸੇ ਤਾਂ ਮੌਸਮ ਉੱਥੇ ਵਧੀਆ ਹੀ ਰਹਿੰਦਾ ਵਾ, ਮੀਂਹ ਵਾਲਾ ਹੀ, ਪਰ ਜਦੋਂ ਧੁੱਪ ਪੈਂਦੀ ਆ ਤਾਂ ਕੈੜੀ ਪੈਂਦੀ ਆ। ਜਿਹੜੇ ਮਲੇਸ਼ੀਆ 'ਚ ਰਹਿੰਦੇ ਨੇ ਵੀਰ ਭਰਾ, ਉਹਨਾਂ ਨੂੰ ਪਤਾ ਹੋਊ। ਤਾਂ ਭਰਾ ਜੀ, ਮੈਂ ਬੜਾ ਕਸੂਤਾ ਫਸਿਆ ਸੀਗਾ ਆਹ ਚੀਜ਼ 'ਚ। ਤੇ ਜਿਹਨਾਂ ਜਿਹਨਾਂ ਨਾਲ ਇਹ ਚੀਜ਼ ਹੋਈ ਆ, ਮੈਨੂੰ ਜ਼ਰੂਰ ਦੱਸਿਓ, ਠੀਕ ਆ। ਜਿਹੜੇ ਜਿਹੜੇ ਆਹ ਚੀਜ਼ 'ਚ ਫਸੇ ਨੇ, ਏਜੰਟਾਂ ਨੇ ਕਿਹਾ ਸੀ ਉੱਥੇ ਇੱਦਾਂ ਇੱਦਾਂ ਕਰਕੇ ਪਲਾਂਟੇਸ਼ਨ ਦਾ ਕੰਮ 'ਚ ਤੁਹਾਨੂੰ ਫਸਾ ਦਿੰਦੇ ਨੇ ਤੇ ਕਹਿੰਦੇ ਨੇ ਵੀ ਤੁਹਾਨੂੰ ਫਰੂਟ ਪੈਕਿੰਗ ਦੇ ਵਿੱਚ ਭੇਜਦੇ ਪਏ ਆ, ਠੀਕ ਆ। ਤੇ ਆਹ ਮੈਂ ਬੜਾ ਕਸੂਤਾ ਫਸਿਆ ਸੀਗਾ, ਮਤਲਬ ਪਾਣੀ ਵੀ ਨਹੀਂ ਹੁੰਦਾ ਸਾਡੇ ਕੋਲ, ਪਾਣੀ ਪੂਣੀ ਵੀ ਮੁੱਕ ਜਾਂਦਾ ਸੀਗਾ ਤੇ ਬੜਾ ਔਖਾ ਹੋ ਜਾਂਦਾ ਸੀਗਾ। ਸਾਰਿਆਂ ਦਾ ਦਿਲੋਂ ਧੰਨਵਾਦ ਮੇਰੇ ਵੀਰਾਂ ਭਰਾਵਾਂ ਦਾ, ਜਿਹੜੇ ਮੇਰੇ ਵੀਡੀਓ ਦੇਖਦੇ ਨੇ। ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ।